ਸਾਡੇ ਘਰੇ ਜਿਹੜੀਆਂ ਡੰਗਰ ਨੇ ਜਿਹੜੇ ਦੁੱਧ ਦਿੰਦੇ ਨੇ ਮੱਝਾਂ ਗਾਵਾਂ ਇਹ ਉਹਦਾ ਇਲਾਜ ਕਰਦੇ ਨੇ ਇਹ ਡੰਗਰ ਡਾਕਟਰ ਨੇ ਮੇਰੇ ਕੋਲ ਮੇਰਾ ਆਪ ਦਾ ਇੱਕ ਕੁੱਤਾ ਸੀਗਾ 7 ਸਾਲ ਬਾ ਉਹਦੀ ਮੌਤ ਹੋ ਗਈ 7 ਸਾਲ ਦੀ ਉਹਦੀ ਉਮਰ ਸੀਗੀ ਮੈਨੂੰ ਪਤਾ ਕਿ ਇੱਕ ਜਦੋਂ ਘਰੋਂ ਜੀ ਜਾਂਦਾ ਨਾ ਤੇ ਹਰ ਇੱਕ ਪਿੰਡ ਵਾਲਿਆਂ ਨੂੰ ਪਤਾ ਹੋਣਾ ਜੇ ਸਾਡੀ ਮੱਝ ਵੀ ਬਿਮਾਰ ਹੋ ਜਵੇ ਨਾ ਤਾਂ ਆਪਾਂ ਗੁਰਦੁਆਰੇ ਸੁਖਣਾ ਸੁਖਣ ਚੱਲ ਜਾਂਦੇ ਕਿ ਸਾਡੀ ਮੱਝ ਠੀਕ ਹੋ ਜਾਵੇ ਜੇ ਸਾਡੇ ਘਰੇ 4 ਦਿਨ ਰੋਟੀ ਨਹੀਂ ਬਣਦੀ ਜੇ ਉਹ ਮੱਝ ਨਾ ਠੀਕ ਹੋਵੇ ਆ ਸਾਰੇ ਮੱਝਾ ਠੀਕ ਕਰਨ ਵਾਲੇ گاਵਾ ਠੀਕ ਕਰਨ ਵਾਲੇ ਡਾਕਟਰ ਨੇ ਇਹਨਾਂ ਦਾ ਜਿਹੜਾ ਪਹਿਲਾਂ ਪੱਤਾ ਸੀਗਾ ਉਹ ਸੀਗਾ 15000 15000 ਪੱਤਾ ਸੀਗਾ ਯਾਰ ਉਹ 15000 ਰੁਪਏ ਚ ਅੱਜਕੱਲ ਪੰਜਾਬ ਦੇ ਵਿੱਚ ਇੱਕ ਸੀਰੀ ਵੀ ਨਹੀਂ ਆਉਂਦਾ ਜੇ ਆਪਾਂ ਆਪਣੇ ਘਰੇ ਡਰਾਈਵਰ ਵੀ ਰੱਖਦੇ ਆ ਨਾ ਉਹਨੂੰ ਵੀ 20000 ਤਨਖਾਹ ਦਿੰਨੇ ਆ 20000 ਰੁਪਏ ਤਨਖਾਹ ਦਿੰਦੇ ਫਿਰ ਆਪਾਂ ਉਹਨੂੰ ਆਪਣੇ ਘਰੇ ਰੱਖਦੇ ਆ ਇਹਨਾਂ ਦੀ ਸਰਕਾਰ ਨੂੰ ਇਹ ਬੇਨਤੀ ਆ ਕਿ 15000 ਚੋਂ 25000 ਰੁਪਏ ਕਰਿਆ ਜਾਵੇ 24310 24310 ਕਰਿਆ ਜਾਵੇ ਤੇ ਜੇ ਇਹਨਾਂ ਨੇ ਤੁਹਾਡਾ ਇਲਾਜ ਕਰਨਾ ਬੰਦ ਕਰਤਾ ਡੰਗਰਾ ਦਾ ਮੈਨੂੰ ਲੱਗਦਾ ਪੂਰੇ ਨਾਰਥ ਦੇ ਵਿੱਚ ਕੋਈ ਇਹੋ ਜਿਹਾ ਹਸਪੀਟਲ ਵੀ ਨਹੀਂ ਹੈਗਾ ਪੂਰੇ ਨਾਰਥ ਦੇ ਵਿੱਚ ਕੋਈ ਇਹੋ ਜਿਹਾ ਹਸਪੀਟਲ ਨਹੀਂ ਹੈ ਜਿੱਥੇ ਪਸ਼ੂਆਂ ਦਾ ਇਲਾਜ ਹੋ ਸਕੇ ਇੱਥੇ ਘੋੜਿਆਂ ਦਾ ਇਲਾਜ ਹੁੰਦਾ ਡੰਗਰ ਡਾਕ ਆਪਣੇ ਡੌਗਸ ਦਾ ਇਲਾਜ ਹੁੰਦਾ ਹੋਰ ਕਿਹੜੇ ਕਿਹੜੇ ਨੇ ਤੇ ਸਾਰੇ ਹਰ ਸਪੀਸੀਸ ਸਾਰੀਆਂ ਚਿੜੀਆਂ ਹਰ ਸਪੀਸੀਸ ਕੋੜਿਆਂ ਤੋਂ ਕੋੜਿਆਂ ਤੋਂ ਲੈ ਕੇ ਸਾਰੀ ਮੱਝ ਆਗਾਵਾ ਬਰਡਸ ਸਾਰੇ ਚਿੜੀਆਂ ਦੇ ਵੀ ਲੈ ਚੱਲੋ ਕੋਈ ਤਾਂ ہمارا ਜੋ ਧਰਨੋ ਤੇ ਸਰਕਾਰ ਨੂੰ ਬੇਨਤੀ ਹੈ ਕਿ ਇਹ ਪੂਰਾ ਕਰਿਆ ਜਾਵੇ ਜੇ ਨਹੀਂ ਕਰਦੇ ਫੇਰ ਤਾਂ ਭਾਈ ਸਭ ਧਰਨਾ ਲਾਉਣਾਂ ਦਾ ਆਉਂਦਾ ਹੀ ਅਸੀਂ ਲਾਲ ਬੰਦ ਬਹੁਤ ਬਹੁਤ ਤੁਹਾਨੂੰ